ਸਰਕਾਰ ਨੇ ਅਜੇ ਤੱਕ ਇਹ ਨਹੀਂ ਦੱਸਿਆ ਕਿ ਅੰਮ੍ਰਿਤਪਾਲ ਕਿਹੜੇ ਰੈਜ਼ੋਲੂਸ਼ਨ ਰਾਹੀਂ ਵਾਰਸ ਪੰਜਾਬ ਦਾ ਮੈਂਬਰ ਬਣਿਆ ਹੈ, ਕਿਹੜੇ ਰੈਜ਼ੋਲੂਸ਼ਨ ਰਾਹੀਂ ਪਹਿਲੇ ਪ੍ਰਧਾਨ ਨੂੰ ਉਤਾਰਿਆ ਗਿਆ ਹੈ, ਉਹ ਵੀ ਨਹੀਂ ਲੈ ਕੇ ਆਏ ਹੈਗੇ, ਤੇ ਕਿਹੜੇ ਰੈਜ਼ੋਲੂਸ਼ਨ ਰਾਹੀਂ ਇਹਨੂੰ ਉਹਦਾ ਮੁਖੀ ਚੁਣਿਆ ਹੈ।
ਵਕੀਲ ਸਾਹਿਬ, ਦੇਖੀਏ, ਇਸ ਵਾਰੀ ਦੁਬਾਰੇ ਫਿਰ ਤੋਂ ਪਟੀਸ਼ਨਾਂ ਦਾ ਸਿਲਸਿਲਾ ਚੱਲ ਪਿਆ, ਪਰ ਇਸ ਵਾਰ ਤੇ ਪਿਛਲੀ ਵਾਰ ਦੇ ਨਾਲੋਂ ਫਰਕ ਕੀ ਆ? ਗਰਾਊਂਡਸ ਨੇ ਜਿਹੜੇ ਜਿਨ੍ਹਾਂ ਦੇ ਕਰਕੇ ਐਕਸਟੈਂਡ ਕੀਤੀ ਗਈ ਆ, ਬਕਾਇਦਾ ਡਿਫਾਈਨ ਕੀਤੇ ਨੇ?
Rarest to rarest, Supreme Court ਕਹਿੰਦੀ ਹੈ ਕਿ ਰੇਅਰੈਸਟ ਟੂ ਰੇਅਰੈਸਟ ਕੇਸਸ 'ਚ ਐਨਐਸਏ ਲੱਗਣੀ ਹੈ। ਜਦੋਂ ਅੰਮ੍ਰਿਤਪਾਲ ਦੇ ਖਿਲਾਫ ਚਾਰ ਐਫ I R C, ਜਿਸ ਚੋਂ ਤਿੰਨ ਆਲਰੇਡੀ ਡੀਐਮ ਅੰਮ੍ਰਿਤਸਰ ਦੇ ਜੁਰਿਸਡਿਕਸ਼ਨ ਸੀ, ਉਹਨੂੰ ਅਰੈਸਟ ਕਿਉਂ ਨਹੀਂ ਕੀਤਾ? ਇਸ ਤੱਕ ਇਹਨਾਂ ਨੇ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ। ਡੀਐਮ ਕਹਿੰਦਾ ਹੈ ਕਿ ਵਾਰਸ ਪੰਜਾਬ ਦਾ ਮੁਖੀ ਹੈ। ਹੁਣ ਇਹਨਾਂ ਚੋਂ ਇੱਕ ਕਹਿੰਦਾ ਮੈਂ ਪ੍ਰਧਾਨ ਮੰਤਰੀ ਹਾਂ। ਜੋ ਕੱਲ ਨੂੰ ਕਹੇ ਕਿ ਮੈਂ ਮੋਦੀ ਦੀ ਸੀਟ ਤੇ ਬਹਿਣਾ ਹੈ, ਪੰਜਾਬ ਗਵਰਨਮੈਂਟ ਉਹਨੂੰ ਬਿਠਾ- ਬਿਠਾ ਦੂਗੀ? ਸੇਮ ਸਿਚੁਏਸ਼ਨ ਇੱਥੇ ਖੜੀ ਹੋ ਗਈ।
ਪਰ ਗੱਲ ਇਹ ਹੈ ਵੀ ਵਾਰਿਸ ਪੰਜਾਬ ਦੇ ਜਥੇਬੰਦੀ ਨੂੰ ਲੈ ਕੇ ਤਾਂ ਕੋਈ ਕਿੰਤੂ ਪਰੰਤੂ ਨਹੀਂ ਹੈਗਾ ਵੀ ਉਹਦਾ ਪ੍ਰਧਾਨ ਕੋਈ ਵੀ ਹੋਵੇ। ਜੇਕਰ ਅੰਮ੍ਰਿਤਪਾਲ ਦੇ ਰੋਲ ਨੂੰ ਲੈ ਕੇ ਉਹ ਤਾਂ ਕਿੰਤੂ ਪਰੰਤੂ ਹੈ ਨਾ ਜੀ, ਜਾਂ ਉਹਦੇ ਜਿਵੇਂ ਇਹਨਾਂ ਨੂੰ ਸਾਥੀ ਦੱਸਿਆ ਜਾਂਦਾ ਹੈਗਾ।
ਉਹਦਾ ਪ੍ਰਧਾਨ ਕੌਣ ਹੈਗਾ, ਉਹਦਾ ਮੈਂਬਰ ਕੌਣ ਹੈਗਾ ਤੇ ਕੌਣ ਨਹੀਂ ਹੈਗਾ, ਤੁਸੀਂ ਐਵੇਂ ਤੱਕ ਇਹਨੂੰ ਕਿਵੇਂ ਕਿਸੇ ਨੂੰ ਕਹਿ ਦਿਓਗੇ ਕਿ ਤੂੰ ਮੈਂਬਰ ਹੈਗਾ?
ਇਹ ਇਹ ਚ ਜਿਹੜੀ ਹੁਣ ਤੱਕ ਦੀ ਭੂਮਿਕਾ ਸਾਹਮਣੇ ਆਈ ਹੈ, ਇਹ ਚ ਕੀ ਉਹ ਪ੍ਰਧਾਨ ਜਾਂ ਮੈਂਬਰ ਨਹੀਂ ਹੈਗਾ ਅੰਮ੍ਰਿਤਪਾਲ?
ਦੇਖੋ, ਸਾਡੀ ਇਨਫੋਰਮੇਸ਼ਨ ਮੁਤਾਬਕ ਤਾਂ ਐਸਾ ਕੋਈ ਰੈਜ਼ੋਲੂਸ਼ਨ ਨਹੀਂ ਹੈਗਾ ਜਿਹਦੇ ਰਾਹੀਂ ਵਾਰਸ ਪੰਜਾਬ ਦੀ ਸੁਸਾਇਟੀ ਨੇ ਅੰਮ੍ਰਿਤਪਾਲ ਨੂੰ ਪ੍ਰਧਾਨ ਚੁਣਿਆ ਹੋਵੇ। ਅਸੀਂ ਕੋਰਟ ਨੂੰ ਕਿਹਾ ਹੈ ਕਿ ਇਹ ਰਿਕਾਰਡ ਪੰਜਾਬ ਗਵਰਨਮੈਂਟ ਨੂੰ ਪ੍ਰੋਡਿਊਸ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ। ਅੰਮ੍ਰਿਤਪਾਲ ਹੋਰਾਂ ਦੇ ਅ, ਸਾਥੀਆਂ ਦੇ ਤੌਰ ਤੇ ਦੇਖੀਏ ਤਾਂ ਤਕਰੀਬਨ ਦਸ ਲੋਕ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ 'ਚ ਨੇ, ਪਰ ਉਦੋਂ ਬਾਅਦ 'ਚ ਦੇਖੀਏ ਤਾਂ ਇਸ ਵਾਰੀ ਐਨਐਸਏ ਜਿਵੇਂ ਦੁਬਾਰੇ ਫੇਰ ਤੋਂ ਐਕਸਟੈਂਡ ਕੀਤਾ ਗਿਆ ਇੱਕ ਪੀਰੀਅਡ, ਉਸ ਨੂੰ ਲੈ ਕੇ ਫਰੈਸ਼ ਪਟੀਸ਼ਨਸ ਨੇ ਜਿਹੜੀਆਂ ਉਹ ਹੁਣ ਦਾਖਲ ਹੋ ਰਹੀਆਂ ਨੇ ਇਸ ਵਾਰ। ਪਰ ਇਹ ਜ਼ਰੂਰ ਹੈ ਨਾਲ ਕਿ ਜਵਾਬ ਵੀ ਪੁੱਛਿਆ ਜਾ ਰਿਹਾ ਵੀ ਆਖਰ ਆਧਾਰ ਕੀ ਨੇਗੇ। ਗੁਰਿੰਦਰ ਅ, ਸਿੰਘ Aujla ਦੀ ਵੀ ਜਿਹੜੀ ਪਟੀਸ਼ਨ ਹੈ ਉਹ ਦੁਬਾਰੇ ਦਾਖਲ ਹੋਈ ਹੈ। ਐਡਵੋਕੇਟ ਸਿਮਰਨਜੀਤ ਸਿੰਘ ਸਾਡੇ ਨਾਲ ਨੇ। ਵਕੀਲ ਸਾਹਿਬ, ਦੇਖੀਏ, ਇਸ ਵਾਰੀ ਦੁਬਾਰੇ ਫਿਰ ਤੋਂ ਪਟੀਸ਼ਨਾਂ ਦਾ ਸਿਲਸਿਲਾ ਚੱਲ ਪਿਆ, ਪਰ ਇਸ ਵਾਰ ਤੇ ਪਿਛਲੀ ਵਾਰ ਦੇ ਨਾਲੋਂ ਫਰਕ ਕੀ ਆ? ਗਰਾਊਂਡਸ ਨੇ ਜਿਹੜੇ ਜਿਨ੍ਹਾਂ ਦੇ ਕਰਕੇ ਐਕਸਟੈਂਡ ਕੀਤੀ ਗਈ ਆ, ਬਕਾਇਦਾ ਡਿਫਾਈਨ ਕੀਤੇ ਨੇ?
ਦੇਖੋ, ਪਿਛਲੀ ਵਾਰੀ ਵੀ ਜਦੋਂ ਐਨਐਸਏ ਲੱਗਦੀ ਹੈ, ਡਿਟੈਂਸ਼ਨ ਗਰਾਊਂਡਸ ਦਿੱਤੇ ਜਾਂਦੇ ਨੇ। ਪਿਛਲੀ ਵਾਰੀ ਵੀ ਡਿਟੈਂਸ਼ਨ ਗਰਾਊਂਡਸ ਦਿੱਤੇ ਸੀ, ਇਸ ਵਾਰ ਉਹਨਾਂ ਨੇ ਨਵੇਂ ਛਿਆਸਠ ਪੇਜਸ ਦੇ ਗਰਾਊਂਡਸ ਦਿੱਤੇ ਨੇ। ਅੱਜ ਅਸੀਂ ਚੀਫ ਜਸਟਿਸ ਦੀ ਕੋਰਟ ਬੈਂਚ ਅੱਗੇ ਚਾਰ ਪੁਆਇੰਟਸ ਤੇ ਆਰਗੂ ਕੀਤਾ ਹੈ। ਸਭ ਤੋਂ ਪਹਿਲੇ ਤੇ ਅਸੀਂ ਉਹਨਾਂ ਨੂੰ ਦੱਸਿਆ ਕਿ ਐਂਟਾਇਰ ਛਿਆਹਠ ਪੇਜਾਂ ਦੇ ਖਿਲਾਫ ਮੇਰੇ ਖਿਲਾਫ ਇੱਕ ਹੀ ਐਲੀਗੇਸ਼ਨ ਹੈ। ਉਹ ਤੇਈ ਨੰਬਰ ਪੇਜ ਹੈ। ਇੱਕ ਚਿੱਠੀ ਲਿਖੀ ਗਈ ਸੀ ਡਿਬਰੂਗੜ੍ਹ ਜੇਲ੍ਹ ਤੋਂ ਭਾਈ ਹਰਦੀਪ ਸਿੰਘ ਨਿੱਜਰ ਦੇ ਮਰਡਰ ਹੋਣ ਤੋਂ ਬਾਅਦ। ਉਹਦੇ ਵਿੱਚ ਜਿਹੜੇ ਸਿਗਨੇਚਰ ਨੇ ਉਹ ਸਾਡੇ ਮੇਰੇ ਕਲਾਇੰਟ ਦੇ ਫੋਰਜਡ ਹੈਗੇ ਨੇ। ਤੇ ਇਹ ਡੀਐਮ ਨੂੰ ਜਦੋਂ ਕਾਨੂੰਨ ਕਹਿੰਦਾ ਹੈ ਕਿ ਡੀਐਮ ਦੀ ਡਿਊਟੀ ਹੈਗੀ ਹੈ ਕਿ ਉਹਨੇ ਸਬਜੈਕਟਿਵ ਸੈਟੀਸਫੈਕਸ਼ਨ ਕਰਨੀ ਹੈ, ਜੇ ਸਬਜੈਕਟਿਵ ਸੈਟੀਸਫੈਕਸ਼ਨ ਨਹੀਂ ਕਰਦਾ ਪ੍ਰੋਪਰ ਢੰਗ ਨਾਲ ਤੇ ਉਹਦਾ ਕੋਈ ਵੀ ਜਿਹੜਾ ਆਰਡਰ ਆ ਉਹ ਇਨਵੈਲਿਡ ਹੋਏਗਾ। ਤੇ ਬੇਸਿਕ ਚੀਜ਼ਾਂ ਉਹਨਾਂ ਨੇ ਵੈਰੀਫਾਈ ਨਹੀਂ ਕੀਤੀਆਂ।
ਸੈਕਿੰਡ ਗਰਾਊਂਡ ਅਸੀਂ ਕੋਰਟ ਨੂੰ ਦੱਸੀ ਹੈ ਕਿ ਜਿਹੜੀ rarest to rarest, Supreme Court ਕਹਿੰਦੀ ਹੈ ਕਿ ਰੇਅਰੈਸਟ ਟੂ ਰੇਅਰੈਸਟ ਕੇਸਸ 'ਚ ਐਨਐਸਏ ਲੱਗਣੀ ਹੈ। ਜਦੋਂ ਅੰਮ੍ਰਿਤਪਾਲ ਦੇ ਖਿਲਾਫ ਚਾਰ ਐਫ I R C, ਜਿਸ ਚੋਂ ਤਿੰਨ ਆਲਰੇਡੀ ਡੀਐਮ ਅੰਮ੍ਰਿਤਸਰ ਦੇ ਜੁਰਿਸਡਿਕਸ਼ਨ ਸੀ, ਉਹਨੂੰ ਅਰੈਸਟ ਕਿਉਂ ਨਹੀਂ ਕੀਤਾ? ਇਸ ਤੱਕ ਇਹਨਾਂ ਨੇ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ। ਤੀਸਰੀ ਗਰਾਊਂਡ ਹੈ ਕਿ ਐਂਟਾਇਰ ਪਿਛਲੇ ਡੇਢ ਸਾਲ ਤੋਂ ਕੇਸ ਇਸ ਪਾਸੇ ਘੁੰਮ ਰਿਹਾ ਹੈ ਕਿ ਵਾਰਿਸ ਪੰਜਾਬ ਦਾ ਮੁਖੀ ਅੰਮ੍ਰਿਤਪਾਲ ਨੇ ਉੱਥੇ ਇਹ ਸਪੀਚ ਕੀਤੀ ਹੈ, ਇਹ ਕੀਤੀ ਹੈ ਜੀ, ਮੁੱਖ ਸੇਵਾਦਾਰ ਨੇ ਇਹ ਕੀਤਾ ਹੈ।
ਬਿਲਕੁਲ, ਲਗਾਤਾਰ ਇਹੀ ਚੱਲਦਾ।
ਡੇਢ ਪੌਣੇ ਦੋ ਸਾਲ ਦੇ ਵਿੱਚ ਡੀਐਮ ਇਹ ਸਪਸ਼ਟ ਹੀ ਨਹੀਂ ਕਰ ਸਕਿਆ ਕਿ ਉਹ ਮੈਂਬਰ, ਕਿਉਂਕਿ ਜਦੋਂ ਅਸੀਂ ਪਟੀਸ਼ਨਸ ਫਾਈਲ ਕੀਤੀਆਂ ਨੇ, ਇੱਕ ਪਟੀਸ਼ਨਰ ਪੱਪਲਪ੍ਰੀਤ ਹੈ, ਉਹ ਕਹਿੰਦਾ ਮੈਂ ਫ੍ਰੀਲਾਂਸਰ ਹੈਗਾ, ਮੇਰਾ ਇਹਨਾਂ ਨਾਲ ਕੋਈ ਸਬੰਧ ਨਹੀਂ ਹੈ। ਐਵੇਂ ਦਲਜੀਤ ਸਿੰਘ ਕਲਸੀ ਕਹਿੰਦਾ ਹੈ ਕਿ ਮੇਰਾ ਕੋਈ ਸਬੰਧ ਨਹੀਂ ਹੈਗਾ ਇਸ ਆਰਗੇਨਾਈਜੇਸ਼ਨ ਨਾਲ, ਕਿਸੇ ਬੰਦੇ ਨਾਲ। ਤੇ ਸੋ ਕੁਐਸਚਨ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਬੰਦੇ ਨੂੰ ਤੁਸੀਂ ਵਾਰਿਸ ਪੰਜਾਬ ਦਾ ਮੁਖੀ ਕਹਿ ਰਹੇ ਹੋ, ਵਾਰਿਸ ਪੰਜਾਬ ਇੱਕ ਰਜਿਸਟਰਡ ਸੁਸਾਇਟੀ ਹੈ ਜਿਹੜੇ ਪੰਜਾਬ ਦੇ ਰਜਿਸਟਰਾਰ ਫਰਮ ਐਂਡ ਸੁਸਾਇਟੀਜ਼ ਦੇ ਹੇਠ ਦਰਜ ਹੁੰਦੀ ਹੈ। ਜਦੋਂ ਸੁਸਾਇਟੀ ਦਰਜ ਹੁੰਦੀ ਹੈ, ਉਹਦਾ ਮੈਂਬਰ ਪੈਣ ਦਾ ਵੀ ਇੱਕ ਰੈਜ਼ੋਲੂਸ਼ਨ ਪੈਂਦਾ ਹੈ, ਕੱਢਣ ਦਾ ਵੀ ਰੈਜ਼ੋਲੂਸ਼ਨ ਪੈਂਦਾ ਹੈ।
ਠੀਕ ਹੈ।
ਸਰਕਾਰ ਨੇ ਅਜੇ ਤੱਕ ਇਹ ਨਹੀਂ ਦੱਸਿਆ ਕਿ ਅੰਮ੍ਰਿਤਪਾਲ ਕਿਹੜੇ ਰੈਜ਼ੋਲੂਸ਼ਨ ਰਾਹੀਂ ਵਾਰਿਸ ਪੰਜਾਬ ਦਾ ਮੈਂਬਰ ਬਣਿਆ ਹੈ, ਕਿਹੜੇ ਰੈਜ਼ੋਲੂਸ਼ਨ ਰਾਹੀਂ ਪਹਿਲੇ ਪ੍ਰਧਾਨ ਨੂੰ ਉਤਾਰਿਆ ਗਿਆ ਹੈ, ਉਹ ਵੀ ਨਹੀਂ ਲੈ ਕੇ ਆਏ ਹੈਗੇ, ਤੇ ਕਿਹੜੇ ਰੈਜ਼ੋਲੂਸ਼ਨ ਰਾਹੀਂ ਇਹਨੂੰ ਉਹਦਾ ਮੁਖੀ ਚੁਣਿਆ ਹੈ। ਜਿਹੜੀ ਬੇਸਿਕ ਕੁਐਸਚਨ ਹੈ ਕਿ ਜਿਹੜੀ ਜਿਵੇਂ ਹੁਣ ਡੀਐਮ ਕਹਿੰਦਾ ਹੈ ਕਿ ਵਾਰਿਸ ਪੰਜਾਬ ਦਾ ਮੁਖੀ ਹੈ, ਹੁਣ ਇਹਨਾਂ ਚੋਂ ਇੱਕ ਕਹਿੰਦਾ ਮੈਂ ਪ੍ਰਧਾਨ ਮੰਤਰੀ ਹਾਂ, ਜੋ ਕੱਲ ਨੂੰ ਕਹੇ ਕਿ ਮੈਂ ਮੋਦੀ ਦੀ ਸੀਟ ਤੇ ਬਹਿਣਾ ਹੈ, ਪੰਜਾਬ ਗਵਰਨਮੈਂਟ ਉਹਨੂੰ ਬਿਠਾ- ਬਿਠਾ ਦੂਗੀ?
ਹੂੰ
ਸੇਮ ਸਿਚੁਏਸ਼ਨ ਇੱਥੇ ਖੜੀ ਹੋ ਗਈ।
ਪਰ ਗੱਲ ਇਹ ਹੈ ਵੀ ਵਾਰਿਸ ਪੰਜਾਬ ਦੇ ਜਥੇਬੰਦੀ ਨੂੰ ਲੈ ਕੇ ਤਾਂ ਕੋਈ ਕਿੰਤੂ ਪਰੰਤੂ ਨਹੀਂ ਹੈਗਾ ਵੀ ਉਹਦਾ ਪ੍ਰਧਾਨ ਕੋਈ ਵੀ ਹੋਵੇ। ਜੇਕਰ ਅੰਮ੍ਰਿਤਪਾਲ ਦੇ ਰੋਲ ਨੂੰ ਲੈ ਕੇ ਉਹ ਤਾਂ ਕਿੰਤੂ ਪਰੰਤੂ ਹੈ ਨਾ ਜੀ, ਜਾਂ ਉਹਦੇ ਜਿਵੇਂ ਇਹਨਾਂ ਨੂੰ ਸਾਥੀ ਦੱਸਿਆ ਜਾਂਦਾ ਹੈਗਾ।
ਦੇਖੋ, ਸਾਡਾ ਸਵਾਲ ਇਹ ਹੈ ਕਿ ਜਿਹੜੇ ਬੰਦੇ ਨੂੰ ਤੁਸੀਂ ਇੰਨਾ ਸਾਰਾ ਕੇਸ ਅਰਾਊਂਡ ਦਾ ਵਾਰਿਸ ਪੰਜਾਬ ਜਥੇਬੰਦੀ ਘੁੰਮ ਰਿਹਾ ਹੈ।
ਵਾਰਿਸ ਪੰਜਾਬ ਨੂੰ ਲੈ ਕੇ ਕੋਈ ਬੈਨ ਤਾਂ ਨਹੀਂ ਹੈਗਾ ਕਿਸ ਤਰ੍ਹਾਂ?
ਦੇਖੋ, ਇਸ ਕਿਸਮ ਦਾ ਪੰਜਾਬ ਗਵਰਨਮੈਂਟ ਨੇ ਕੋਈ ਬੈਨ ਵੀ ਨਹੀਂ ਕੀਤਾ ਹੈਗਾ, ਪਰ ਇਹਨਾਂ ਦੀ ਡਿਊਟੀ ਬਣਦੀ ਹੈ ਨਾ ਜਿਹੜੇ ਬੰਦੇ ਨੂੰ ਆਪਾਂ ਜਿਹਦੇ ਖਿਲਾਫ
ਆਇਡੈਂਟੀਫਾਈ ਯਾਨੀ ਕਿ ਵਾਰਿਸ ਪੰਜਾਬ ਨਾਲ ਕਰਿਆ ਜਾ ਰਿਹਾ ਉਹਨੂੰ।
ਜਦੋਂ ਤੁਸੀਂ ਬੇਸਿਕਸ ਇਹ ਵੈਰੀਫਾਈ ਨਹੀਂ ਕੀਤਾ ਕਿ ਵਾਰਿਸ ਪੰਜਾਬ ਹੈ ਕੀ ਹੈ, ਉਹ ਰਜਿਸਟਰਡ ਬਾਡੀ ਹੈ, ਉਹਦਾ ਪ੍ਰਧਾਨ ਕੌਣ ਹੈਗਾ, ਉਹਦਾ ਮੈਂਬਰ ਕੌਣ ਹੈਗਾ ਤੇ ਕੌਣ ਨਹੀਂ ਹੈਗਾ, ਤੁਸੀਂ ਐਵੇਂ ਤੱਕ ਇਹਨੂੰ ਕਿਵੇਂ ਕਿਸੇ ਨੂੰ ਕਹਿ ਦਿਓਗੇ ਕਿ ਤੂੰ ਮੈਂਬਰ ਹੈਗਾ?
ਇਹ ਇਹ ਚ ਜਿਹੜੀ ਹੁਣ ਤੱਕ ਦੀ ਭੂਮਿਕਾ ਸਾਹਮਣੇ ਆਈ ਹੈ, ਇਹ ਚ ਕੀ ਉਹ ਪ੍ਰਧਾਨ ਜਾਂ ਮੈਂਬਰ ਨਹੀਂ ਹੈਗਾ ਅੰਮ੍ਰਿਤਪਾਲ?
ਦੇਖੋ, ਸਾਡੀ ਇਨਫੋਰਮੇਸ਼ਨ ਮੁਤਾਬਕ ਤਾਂ ਐਸਾ ਕੋਈ ਰੈਜ਼ੋਲੂਸ਼ਨ ਨਹੀਂ ਹੈਗਾ ਜਿਹਦੇ ਰਾਹੀਂ ਵਾਰਿਸ ਪੰਜਾਬ ਦੀ ਸੁਸਾਇਟੀ ਨੇ ਅੰਮ੍ਰਿਤਪਾਲ ਨੂੰ ਪ੍ਰਧਾਨ ਚੁਣਿਆ ਹੋਵੇ। ਅਸੀਂ ਕੋਰਟ ਨੂੰ ਕਿਹਾ ਹੈ ਕਿ ਇਹ ਰਿਕਾਰਡ ਪੰਜਾਬ ਗਵਰਨਮੈਂਟ ਨੂੰ ਪ੍ਰੋਡਿਊਸ ਕਰਨਾ ਚਾਹੀਦਾ ਹੈ। ਚੌਥੀ ਗੱਲ ਅਸੀਂ ਕਹੀ ਹੈ ਕਿ ਅਸੀਂ ਤਾਂ ਤੇਈ ਜਨਵਰੀ ਦੋ ਹਜ਼ਾਰ ਚੌਵੀ ਨੂੰ Chief Secretary Punjab, Home Secretary ਤੇ ਡੀਜੀਪੀ ਨੂੰ ਲਿਖ ਦਿੱਤਾ ਸੀ ਕਿ ਸਾਡੀ ਜਿਹੜੀ ਜੇਲ੍ਹ ਹੈ ਟ੍ਰਾਂਸਫਰ ਕੀਤੀ ਜਾਏ, ਤੇ ਇਹ ਨੋਇੰਗਲੀ ਇਹਨਾਂ ਨੇ ਸਾਨੂੰ ਟ੍ਰਾਂਸਫਰ ਨਹੀਂ ਕੀਤਾ। ਆਲ ਇਨਸੀਡੈਂਟਸ ਸਬਸੀਕੁਐਂਟਲੀ ਫਰਵਰੀ ਚ ਹੋਏ ਨੇ।
ਤੇ ਇਹ ਐਂਟਾਇਰ ਐਵੀਡੈਂਸ ਸਾਨੂੰ ਕਨੈਕਟ ਕਰਨ ਲਈ ਇਹਨਾਂ ਕੋਲ ਕੁਝ ਵੀ ਨਹੀਂ ਹੈਗਾ। ਜਿਹੜੇ ਪੈਰਾਮੀਟਰਸ ਨੇ ਐਨਐਸਏ ਦੇ ਵਿੱਚ, ਇਹ ਕੇਸ ਸਾਡੇ ਵਾਲਾ ਕੇਸ ਉਹ ਫਾਲ ਨਹੀਂ ਕਰਦਾ ਹੈਗਾ।
ਪਰ ਇਹਦੇ ਚ ਦੇਖਿਆ ਜਾਵੇ ਵਕੀਲ ਸਾਹਿਬ, ਲਾਸਟ ਸਵਾਲ ਹੈ ਕਿ ਮੇਰਾ, ਹੁਣ ਜਿਵੇਂ ਇਹ ਔਜਲੇ ਹੋਰਾਂ ਦਾ ਵੈਸੇ ਰੋਲ ਕੀ ਦਿਖਾਇਆ ਗਿਆ ਇਹਦੇ ਐਨਐਸਏ ਲਾਉਣ ਦੇ ਪਿੱਛੇ ਦਾ? ਕੀ ਉਹਨਾਂ ਦੇ ਸਾਥੀ ਨੇ, ਇਹਨਾਂ ਨੇ ਕੋਈ ਪੋਸਟ ਪਾਈ ਹੈ ਜਾਂ ਇਹਨਾਂ ਨੇ ਕੋਈ ਪ੍ਰੋਟੈਸਟ ਕੀਤਾ ਹੈਗਾ?
ਦੇਖੋ ਕਿ ਵੇਗ ਗਰਾਊਂਡ ਹੈ ਕਿ ਉਹ ਅੰਮ੍ਰਿਤਪਾਲ ਦਾ ਸਾਥੀ ਹੈਗਾ, ਤੇ ਉਹ ਮੈਂਬਰ ਹੈਗਾ ਵਾਰਿਸ ਪੰਜਾਬ ਦਾ।
Aujla.
ਹਾਂ, ਤੇ ਜਿਹੜੀਆਂ ਉਹ ਕੋਈ ਮੈਂਬਰ ਨਹੀਂ ਹੈਗਾ ਜੀ।
ਹੈਗੇ ਨੇ ਉਹ ਮੈਂਬਰ?
ਤੇ ਇਨ ਦਾ ਐਂਟਾਇਰ ਐਵੀਡੈਂਸ, ਜਿਹੜੀਆਂ ਪਹਿਲੀਆਂ ਗਰਾਊਂਡਸ ਆਫ ਡਿਟੈਂਸ਼ਨ ਸੀ, ਨਾ ਤਾਂ ਉਹਦੀ ਇੱਕ ਵੀ ਸਪੀਚ ਹੈ, ਨਾ ਹੀ ਉਹਦੇ ਖਿਲਾਫ ਇੱਕ ਪ੍ਰੂਫ ਹੈ, ਕੋਈ ਇੱਕ ਵੀ ਪ੍ਰੂਫ ਨਹੀਂ ਹੈ। ਜਿਹੜੀਆਂ ਨਵੀਆਂ ਨੇ, ਉਹਨਾਂ 'ਚ ਇੱਕ ਹੀ ਪ੍ਰੂਫ ਲਾਇਆ, ਇੱਕ ਚਿੱਠੀ ਲਾਈ ਹੈ, ਉਹਤੇ ਵੀ ਜਿਹੜੇ ਸਿਗਨੇਚਰਸ ਨੇ ਫੋਰਜਡ ਨੇ। ਤੇ ਡੀਐਮ ਨੂੰ ਚਾਹੀਦਾ ਹੈ ਕਿ ਹੁਣ ਨੈਕਸਟ ਡੇਟ ਤੇ ਅਸੀਂ ਇਹੀ ਡਿਮਾਂਡ ਕੀਤੀ ਹੈ ਕਿ ਉਹ ਸਿਗਨੇਚਰਸ ਨੂੰ ਵੈਰੀਫਾਈ ਕਰਕੇ ਐਫਐਸਐਲ ਕੋ ਦੱਸੇ ਕਿ ਇਹ ਉਹਦੇ ਸਹੀ ਹੈਗੇ ਨੇ ਕਿ ਗਲਤ ਹੈਗੇ ਨੇ।
ਚਿੱਠੀ ਇਤਰਾਜ਼ਯੋਗ ਹੈ ਉਹ ਜਿਹਦੇ ਜਿਹਨੂੰ ਗਰਾਊਂਡ ਬਣਾਇਆ?
ਹਾਂਜੀ, ਉਹਨੂੰ ਆਬਜੈਕਟ ਕੀਤਾ ਹੈ ਗਵਰਨਮੈਂਟ ਨੇ ਕਿ ਚਿੱਠੀ ਜਿਹੜੀ ਹੈ ਇਤਰਾਜ਼ਯੋਗ ਹੈਗੀ ਹੈ, ਇਹਨਾਂ ਲਾਅ ਐਂਡ ਆਰਡਰ ਖਰਾਬ ਹੁੰਦਾ ਹੈ। ਸੋ ਜਦੋਂ ਮੇਰੇ ਉੱਤੇ ਸਿਗਨੇਚਰਸ ਹੀ ਨਹੀਂ ਹੈਗੇ, ਮੈਂ ਕਹਿ ਰਿਹਾ ਮੇਰੇ ਸਿਗਨੇਚਰਸ ਨਹੀਂ ਹੈ, ਤੇ ਇਹ ਤੇ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਦੱਸਣਾ ਚਾਹੀਦਾ ਕਿ ਉਹਨੇ ਚਿੱਠੀ ਲਈ ਕਿੱਥੋਂ ਹੈ। ਜਦੋਂ ਮੈਂ ਕਹਿ ਰਿਹਾ ਮੇਰੇ ਸਿਗਨੇਚਰਸ, ਪਹਿਲੀ ਤੇ ਗੱਲ ਆ ਕੰਪੇਅਰ ਹੋਣੇ ਚਾਹੀਦੇ ਨੇ, ਫਿਰ ਉਹ ਬੰਦੇ ਲੱਭਣੇ ਚਾਹੀਦੇ ਨੇ ਇਹਨਾਂ ਨੂੰ ਕਿ ਜਿਨ੍ਹਾਂ ਨੇ ਉਹ ਝੂਠੀ ਚਿੱਠੀ ਤਿਆਰ ਕੀਤੀ ਹੈ, ਵਾਇਰਲ ਕੀਤੀ ਹੈ, ਉਹ ਕੌਣ ਹੈਗੇ ਨੇ।
ਚਲੋ ਖੈਰ, ਕਿਉਂਕਿ ਹੁਣ ਅੱਗੇ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਦੁਬਾਰਾ ਤੋਂ ਹੋਣੀ ਆ, ਪਰ ਗੱਲ ਇਹ ਹੈ ਵੀ ਕਈ ਤਰ੍ਹਾਂ ਦੇ ਸਵਾਲ ਹੁਣ ਨਵੇਂ ਉੱਠੇ ਨੇ। ਅੰਮ੍ਰਿਤਪਾਲ ਜਿਹੜੀ ਵਾਰਿਸ ਪੰਜਾਬ ਦੇ ਜਥੇਬੰਦੀ ਹੈ ਉਹਦਾ ਪ੍ਰਧਾਨ ਛੱਡੋ, ਮੈਂਬਰ ਤੱਕ ਨਹੀਂ। ਵਕੀਲ ਸਾਹਿਬ ਦਾ ਕਹਿਣਾ ਵੀ ਜੇਕਰ ਇਸ ਤਰ੍ਹਾਂ ਦਾ ਕੋਈ ਰਿਕਾਰਡ ਹੈਗਾ ਤਾਂ, ਕਿਉਂਕਿ ਉਹ ਰਜਿਸਟਰਡ ਬਾਡੀ ਹੈਗੀ, ਤਾਂ ਉਹਦਾ ਰਿਕਾਰਡ ਹੈ ਜਿਹੜਾ ਉਹ ਸਰਕਾਰ ਪੇਸ਼ ਕਰੇ। ਦੂਜੇ ਪਾਸੇ ਜਿਹੜੀ ਚਿੱਠੀ ਨੂੰ ਆਧਾਰ ਬਣਾ ਕੇ ਜੇ ਕਹੀਏ ਕਿ Aujla ਹੋਰਾਂ ਦੀ ਅੱਗੇ ਡਿਟੈਂਸ਼ਨ ਵਧਾਈ ਗਈ ਹੈ, ਉਹ ਚਿੱਠੀ ਵੀ ਆਖਰ ਜੇ ਕਿਹਾ ਜਾਵੇ ਤਾਂ ਕਹਿੰਦੇ ਕਿ ਸਾਈਨ ਸਾਡੇ ਨਹੀਂ ਹੈਗੇ, ਤਾਂ ਸਾਨੂੰ ਚਿੱਠੀ ਬਾਰੇ ਵੀ ਕੋਈ ਜਾਣਕਾਰੀ ਨਹੀਂ। ਹੁਣ ਕਈ ਚੈਲੰਜ ਸਰਕਾਰ ਅੱਗੇ ਵੀ ਖੜੇ ਹੋਣਗੇ ਕਿ ਐਨਐਸਏ ਨੂੰ ਜਦੋਂ ਵਧਾਉਣਾ ਹੈ ਤਾਂ ਆਖਰ ਜਿਹੜੇ ਗਰਾਊਂਡਸ ਪਿਛਲੀ ਵਾਰ ਸੀ, ਕਿਉਂਕਿ ਉਹ ਵਾਲਾ ਇੱਕ ਪੀਰੀਅਡ ਖਤਮ ਹੋ ਚੁੱਕਿਆ, ਤਾਂ ਐਕਸਟੈਂਡ ਜਿਸ ਅਕੋਰਡਿੰਗ ਕੀਤਾ ਗਿਆ ਤਾਂ ਉਹ ਜਿਹੜੇ ਦਾਅਵੇ ਨੇ ਕਿੱਥੇ ਤੱਕ ਦੇ ਸਹੀ ਨੇ? ਕਿਉਂਕਿ ਅੰਮ੍ਰਿਤਪਾਲ ਨੂੰ ਅੱਜ ਤੱਕ ਸੰਬੋਧਨ ਵੀ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਦੇ ਤੌਰ ਤੇ, ਜਦਕਿ ਮੁਖੀ ਤਾਂ ਛੱਡੋ, ਕਹਿੰਦੇ ਮੈਂਬਰ ਤੱਕ ਉਹ ਨਹੀਂ ਹੈਗੇ ਉਸ ਜਥੇਬੰਦੀ ਦੇ, ਜੋ ਦਾਅਵਾ ਇਹਨਾਂ ਨੇ ਕਰਿਆ। ਤੇ ਦੂਜੇ ਪਾਸੇ ਗੱਲ ਇਹ ਹੈ ਵੀ ਅੱਗੇ ਜਿਹੜੇ ਗਰਾਊਂਡ ਤੁਸੀਂ ਐਕਸਟੈਂਡ ਦੇ ਕਰੇ ਨੇਗੇ ਤਾਂ ਉਹਨਾਂ ਨੂੰ ਵੀ ਚੈਲੰਜ ਹੈ ਜਿਹੜਾ ਉਹ ਕੀਤਾ ਗਿਆ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।